ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਸਾਰਿਆਂ ਨੂੰ ਵੀ ਆ ਜਾਓ, ਜੁੜ ਜਾਓ ਤੇ ਜੁੜ ਕੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਜ਼ਰੂਰੀ ਹੈ ਜਿਹੜੀ, ਜ਼ਰੂਰੀ ਨਹੀਂ ਕਹਿ ਸਕਦੇ, ਬਹੁਤ ਜ਼ਰੂਰੀ ਗੱਲ ਹੈ ਜਿਹੜੀ, ਉਹ ਆਪਾਂ ਅੱਜ ਕਰਨੀ ਹੈ। ਤੇ ਨਾਲ ਹੁੰਦੇ ਜਿਹੜੇ ਜਿਹੜੇ ਵੀਰ ਜੁੜੀ ਜਾਣਗੇ, ਉਹ ਦੱਸੀ ਚੱਲਿਓ ਵੀ ਆਵਾਜ਼ ਅਵੂਜ਼ ਸਹੀ ਹੈ। ਫਿਰ ਅੱਜ ਆਪਾਂ ਠੋਕ ਕੇ ਗੱਲਬਾਤ ਕਰਾਂਗੇ ਤੇ ਗੱਲਬਾਤ ਹੈ ਵੀ ਬਹੁਤ ਜ਼ਰੂਰੀ, ਕਿਉਂਕਿ ਕੁਛ ਇਨਵਾਈਟ ਵਗੈਰਾ ਕਰਕੇ ਦੇਖਦੇ ਹਾਂ, ਜੇ ਆ ਜਾਣਗੇ ਕੁਛ ਹੌਲੀ ਹੌਲੀ। ਸਾਰੇ ਵੀਰ ਜੁੜ ਜਾਓ। ਜਦੋਂ ਪੰਜ ਸੱਤ ਕੁ ਵੀਰ ਜੁੜਨ ਲੱਗ ਗਏ, ਆਪਾਂ ਨਾਲ ਦੀ ਨਾਲ, ਇੱਕ ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਵੀ ਸ਼ੇਅਰ ਕਰੋ ਯਾਰ ਵੀਰ ਬਣ ਕੇ, ਕਿਉਂਕਿ ਹੁਣ ਕੁਛ ਮਸਲੇ ਨੇ ਜਿਨ੍ਹਾਂ ਦੇ ਉੱਤੇ। ਮੱਖਣ ਸਿੰਘ ਛੀਨੀਵਾਲ, ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਏ ਹੋ। ਸੋ ਅੱਜ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਇੱਕ ਕੁੜੀ ਹੈ ਆਪਣੀ, ਆਪਣੀ ਧੀ ਹੈ, ਆਪਣੀ ਭੈਣ ਹੈ। ਉਹ ਕੁੜੀ ਜਿਹੜੀ ਯੂਨੀਵਰਸਿਟੀ ਦੇ ਵਿੱਚ ਪੁ*ਲਿਸ ਵਾਲਿਆਂ ਨੇ ਭਿੜੀ ਹੈ, ਉਹਨੂੰ ਮਾਈ ਭਾਗੋ ਅਵਾਰਡ ਦਿੱਤਾ ਹੈ ਮਾਨ ਸਾਹਿਬ ਨੇ। ਸੋ ਪਹਿਲਾਂ ਚਲੋ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ ਵੀ, ਜਿਨ੍ਹਾਂ ਨੇ ਬੱਚੀ ਨੂੰ ਐਪਰੀਸ਼ੀਏਟ ਕਰਿਆ। ਇਸ ਗੱਲ ਦੇ ਉੱਤੇ ਹੈ ਜਿਹੜਾ ਆਪਾਂ ਉਹਨਾਂ ਨੂੰ ਚੰਗਾ ਕਹਿੰਦੇ ਹਾਂ, ਬਹੁਤ ਵਧੀਆ ਗੱਲ ਹੈ ਜੀ, ਉਹਨਾਂ ਨੇ ਜਿਹੜਾ ਉਹਨਾਂ ਨੂੰ ਐਪਰੀਸ਼ੀਏਟ ਕਰਿਆ। ਦੂਜੀ ਗੱਲ ਜਿਹੜੀ ਆਪਾਂ ਕਰਨੀ ਹੈਗੀ ਵੀ ਜਿਹੜਾ ਇਹ ਫੈਸਲਾ ਲਿਆ, ਜਿਹੜੀ ਇਹ ਗੱਲ ਹੋਈ ਹੈ ਵੀ ਇੱਕ ਉਸ ਕੁੜੀ ਨੂੰ ਮਾਈ ਭਾਗੋ ਅਵਾਰਡ ਦਿੱਤਾ ਹੈ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ। ਪਹਿਲੀ ਗੱਲ ਤਾਂ ਇਹ ਵੀ ਮਾਈ ਭਾਗੋ ਦਾ ਰੁਤਬਾ ਜਿਹੜਾ ਆ ਉਹ ਬਹੁਤ ਵੱਡਾ, ਤੇ ਉਸ ਕੁੜੀ ਦੀ ਉਮਰ ਹੈ ਜਿਹੜੀ ਉਹ ਬਹੁਤ ਛੋਟੀ ਹੈ। ਹਾਲੇ ਉਹਨੇ ਹੋਰ ਬਹੁਤ ਕੁਝ ਵੇਖਣਾ ਹੈ, ਉਤਾਰ ਚੜ੍ਹਾਅ ਆਉਣੇ ਨੇ। ਇਹ ਨਾ ਹੋਵੇ ਵੀ ਇੱਕ ਬੀਬੀ, ਇੱਕ ਭੈਣ ਸਾਡੀ, ਇੱਕ ਬੱਚੀ ਜਿਹਨੂੰ ਅਸੀਂ ਮਾਈ ਭਾਗੋ ਦਾ ਅਵਾਰਡ ਦਿੱਤਾ ਹੈ, ਉਹ ਉਸ ਅਵਾਰਡ ਨੂੰ ਕਿਸ ਤਰੀਕੇ ਨਾਲ ਨਿਭਾਉਂਦੀ ਹੈ, ਉਹ ਕਿਰਦਾਰ ਨੂੰ ਕਿੰਨਾ ਕੁ ਚਿਰ ਕਾਇਮ ਰੱਖਦੀ ਹੈ, ਉਹ ਹਲੇ ਬੱਚੀ ਹੈ। ਦੂਜੀ ਗੱਲ, ਜਿਹੜਾ ਇਹ ਫੈਸਲਾ ਲਿਆ ਗਿਆ, ਸੋਸ਼ਲ ਮੀਡੀਆ ਦੇ ਦਬਾਅ ਹੇਠ ਲਿਆ ਗਿਆ, ਕਿਉਂਕਿ ਸੋਸ਼ਲ ਮੀਡੀਆ ਉੱਤੇ ਜਿਹੜੀ ਚੀਜ਼ ਚੱਲ ਪੈਂਦੀ ਹੈ ਜਾਂ ਜਿਹੜੀ ਚੀਜ਼ ਹਾਈਲਾਈਟ ਹੋ ਜਾਂਦੀ ਹੈ, ਸਾਡੇ ਬੰਦੇ ਉੱਧਰ ਨੂੰ ਤੁਰ ਪੈਂਦੇ ਨੇ, ਮਾਣ ਸਨਮਾਨ ਹੋਣ ਲੱਗ ਜਾਂਦੇ ਨੇ। ਚਲੋ ਹੋਣੇ ਵੀ ਚਾਹੀਦੇ ਨੇ, ਇਹ ਨਹੀਂ ਗੱਲ ਨਹੀਂ ਹੋਣੇ ਚਾਹੀਦੇ, ਪਰ ਥੋੜ੍ਹਾ ਜਿਹਾ ਸਾਨੂੰ ਸੋਚ ਸਮਝ ਨਾਲ ਚੱਲਣਾ ਚਾਹੀਦਾ। ਮੈਂ ਤੁਹਾਨੂੰ ਕੁਛ ਕੁ ਸੰਘਰਸ਼ ਦੇ ਵਿੱਚ ਕੁਛ ਕੁ ਬੀਬੀਆਂ ਨੇ, ਸਿੱਖ ਸੰਘਰਸ਼ ਜਿਹੜਾ ਖਾਲਿਸਤਾਨ ਮੂਵਮੈਂਟ ਦੇ ਲਈ ਲੜਿਆ ਗਿਆ, 1984 ਤੋਂ ਲੈ ਕੇ ਅੱਜ ਤੱਕ ਜਿਹੜਾ ਸੰਘਰਸ਼ ਲੜਿਆ ਗਿਆ, ਉਸ ਸੰਘਰਸ਼ ਦੇ ਵਿੱਚ ਕੁਛ ਬੀਬੀਆਂ ਨੇ ਜਿਨ੍ਹਾਂ ਦੇ ਨਾਮ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਤੁਹਾਨੂੰ ਦੱਸੂੰਗਾ ਵੀ ਆਹ ਆਹ ਬੀਬੀਆਂ ਨੇ। ਇਹ ਸਾਰੀ ਗੱਲਬਾਤ ਮੈਂ ਭਾਈ ਸੁਰਿੰਦਰ ਸਿੰਘ ਠੀਕਰੀਵਾਲ ਨਾਲ ਫੋਨ ਤੇ ਗੱਲਬਾਤ ਕੀਤੀ, ਉਹਨਾਂ ਨਾਲ ਡਿਸਕਸ਼ਨ ਕਰੀ, ਫੇਰ ਮੈਂ ਇਸ ਪਾਸੇ ਨੂੰ ਲਾਈਵ ਹੋਇਆ। ਠੀਕ ਹੈ ਜੀ। ਤੇ ਮੈਂ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਜੇ ਅਵਾਰਡ ਮਾਨ ਸਾਹਿਬ ਦੇਣਾ ਹੀ ਸੀ, ਜੇ ਅਵਾਰਡ ਦੇਣਾ ਸੀ ਤਾਂ ਅਵਾਰਡ ਦਿੰਦੇ ਭਾਈ ਦਇਆ ਸਿੰਘ ਲਾਹੌਰੀਆ, ਉਹਨਾਂ ਦੇ ਘਰ ਵਾਲੀ ਨੂੰ, ਜਿਨ੍ਹਾਂ ਨੇ 10 ਸਾਲ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਕੱਟੇ। ਉਹ ਹੱਕਦਾਰ ਸੀ ਮਾਈ ਭਾਗੋ ਦੇ ਅਵਾਰਡ ਦੀ। ਭਾਈ ਦਇਆ ਸਿੰਘ ਲਾਹੌਰੀਏ ਦੇ ਘਰ ਵਾਲੀ ਨੇ 10 ਸਾਲ ਜੋਧਪੁਰ ਕੱਟੇ ਹੈ ਰਾਜਸਥਾਨ ਦੇ ਵਿੱਚ, ਜਿੱਥੇ ਸਿਰਫ ਤੇ ਸਿਰਫ 7 ਲੀਟਰ ਪਾਣੀ ਮਿਲਦਾ ਹੁੰਦਾ ਸੀ। ਉਸੇ ਨਾਲ ਹੀ ਨਹਾਉਣਾ ਹੈ, ਉਹ ਚੋਂ ਪਾਣੀ ਪੀਣਾ ਹੈ ਤੇ ਉਸੇ ਨਾਲ ਹੀ ਕੱਪੜੇ ਧੋਣੇ ਨੇ। ਤੇ 10 ਸਾਲ ਉਸ ਬੀਬੀ ਨੇ ਕੱਟੇ ਨੇ ਤੇ ਉਹ ਬੀਬੀ ਅਸਲ 'ਚ ਹੱਕਦਾਰ ਸੀਗੀ ਇਹਦੀ ਮਾਈ ਭਾਗੋ ਅਵਾਰਡ ਦੀ, ਜਿਹਨੇ ਆਪਣੀ ਸਾਰੀ ਉਮਰ ਲਾਤੀ ਸਿੱਖ ਸੰਘਰਸ਼ ਦੇ ਵਿੱਚ। ਭਾਈ ਦਇਆ ਸਿੰਘ ਲਾਹੌਰੀਏ ਨੇ ਜਿਸ ਸੰਘਰਸ਼ ਲੜਿਆ ਤਾਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਉਹਦੇ ਘਰ ਵਾਲੀ ਖੜੀ, 10 ਸਾਲ ਕੈਦ ਕੱਟੀ, ਮਾਈ ਭਾਗੋ ਦੀ ਹੱਕਦਾਰ ਸੀ ਅਵਾਰਡ ਦੀ। ਮਾਨ ਸਾਹਿਬ, ਆਪਾਂ ਉਹਨੂੰ ਅਵਾਰਡ ਘਰੇ ਜਾ ਕੇ ਨਹੀਂ ਸੀ ਦੇ ਸਕਦੇ ਜਾਂ ਕੋਈ ਸਮਾਗਮ ਰੱਖ ਕੇ ਨਹੀਂ ਸੀ ਦੇਣ ਦਾ ਹੱਕ ਬਣਦਾ, ਜਿਨ੍ਹਾਂ ਨੇ ਸਾਰੀ ਉਮਰ ਲਾਤੀ? ਮੈਂ ਤੁਹਾਨੂੰ ਬੀਬੀਆਂ ਗਿਣਾਉਂਦਾ ਜਾਊਂਗਾ, ਇਕੱਲੇ ਇੱਕ ਪਰਿਵਾਰ ਦੀ ਜਾਂ ਇੱਕ ਬੀਬੀ ਦੀ ਗੱਲ ਨਹੀਂ ਮੈਂ ਕਰਦਾ। ਮੈਂ ਗੱਲ ਕਰਦਾ ਘੱਟੋ ਘੱਟ ਤੁਹਾਨੂੰ ਸੰਘਰਸ਼ ਦੇ ਵਿੱਚ ਜਿਨ੍ਹਾਂ ਬੀਬੀਆਂ ਦਾ ਵੱਡਾ ਯੋਗਦਾਨ ਹੈ, ਮੈਂ ਉਹਨਾਂ ਦੀ ਗੱਲ ਕਰਦਾ। 7 ਲੀਟਰ ਪਾਣੀ ਮਿਲੇ ਤੁਹਾਨੂੰ, ਮਗਰ ਤੁਹਾਡੀ ਕੋਈ ਮੁਲਾਕਾਤ ਕਰਨ ਆਵੇ, ਤੁਹਾਨੂੰ ਕੋਈ ਮਿਲਣ ਨਾ ਆਵੇ, ਬੜਾ ਕੁਛ ਤਸ਼ੱਦਦ ਝੱਲਣ ਤੋਂ ਬਾਅਦ ਜੇਲ੍ਹ ਦੇ ਵਿੱਚ ਜਿਹੜਾ ਮੈਂਟਲੀ ਟੌਰਚਰ ਉਹਨਾਂ ਨੇ ਝੱਲਿਆ, 7 ਲੀਟਰ ਪਾਣੀ ਨਾਲ ਉਸ ਨਾਲ ਹੀ ਨਹਾਉਣਾ ਧੋਣਾ, ਉਸੇ ਨਾਲ ਹੀ ਕੱਪੜੇ ਧੋਣੇ ਨੇ ਉਹਦੇ ਵਿੱਚੋਂ ਹੀ ਪਾਣੀ ਨਾਲ, ਤੇ ਉਸੇ ਪਾਣੀ ਨਾਲ ਤੁਸੀਂ ਉਹੀ ਪਾਣੀ ਪੀਣਾ। ਚਲੋ ਅੱਗੇ ਆ ਜਾਓ। ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਸਾਰੇ, ਆਪਾਂ ਜਾਂਦੇ ਹਾਂ। ਦਰਬਾਰ ਸਾਹਿਬ ਦੇ ਵਿੱਚ ਇੱਕ ਮਾਤਾ ਦੀ ਫੋਟੋ ਵਾਇਰਲ ਹੋਈ ਸੀ। ਉਹ ਜਿਹੜੀ ਮਾਤਾ ਉੱਤੇ ਦੋ ਝਾੜੂ ਹੁੰਦੇ ਆ, ਉਹਦੇ ਹੱਥ 'ਚ ਦੋ ਝਾੜੂ ਲਾਉਂਦੀ ਹੈ, ਕੇਸਕੀ ਬੰਨ੍ਹੀ ਹੁੰਦੀ ਹੈ, ਵੱਡਾ ਸਾਰਾ ਜੂੜਾ ਇੱਥੇ ਕਰਿਆ ਹੁੰਦਾ ਹੈ, ਬਜ਼ੁਰਗ ਅਵਸਥਾ 'ਚ ਆ ਉਹ, ਦਰਬਾਰ ਸਾਹਿਬ ਰਹਿੰਦੇ ਨੇ। ਉਸ ਮਾਤਾ ਦੇ ਚਾਰ ਪੁੱਤ, ਚਾਰ ਪੁੱਤਰ ਉਸ ਮਾਤਾ ਦੇ, ਤੇ ਪੰਜਵਾਂ ਉਸ ਮਾਤਾ ਦਾ ਘਰ ਵਾਲਾ। ਪੰਜ ਜੀ ਆਪਦੇ ਪਰਿਵਾਰ ਦੇ ਸ਼ਹੀਦ ਕਰਾਤੇ। ਅੱਜ ਵੀ ਅੰਮ੍ਰਿਤਧਾਰੀ ਹੈ, ਕੇਸਕੀ ਬੰਨ੍ਹੀ ਹੋਈ ਹੈ ਤੇ ਗੁਰੂ ਘਰ ਦੇ ਨਾਲ ਇੰਨੀ ਕੁ ਜੁੜਿਆ ਵੀ ਦਰਬਾਰ ਸਾਹਿਬ ਦੇ ਵਿੱਚ ਦੋ ਝਾੜੂਆਂ ਨਾਲ ਉਹ ਸੇਵਾ ਕਰਦੇ ਨੇ। ਦਰਬਾਰ ਸਾਹਿਬ ਸਰਾਂ ਦੇ ਵਿੱਚ ਰਹਿੰਦੇ ਨੇ, ਸੌਰੀ, ਉਸ ਪਰਕਰਮਾ ਦੇ ਵਿੱਚ ਹੀ ਰਹਿ ਰੂ ਲੈਂਦੇ ਨੇ। ਉਹ ਸੀ ਮਾਤਾ ਹੱਕਦਾਰ ਮਾਈ ਭਾਗੋ ਅਵਾਰਡ ਦੀ। ਅੱਗੇ ਆ ਜਾਓ।
ਜਿਹੜੀ ਬੀਬੀ ਪ੍ਰਵੀਨ ਕੌਰ ਹੈ, ਇੱਕ ਬੀਬੀ ਪ੍ਰਵੀਨ ਕੌਰ ਹੈ, ਪਿੱਛੇ ਜਿਹੇ ਇੱਕ ਮਨੁੱਖੀ ਬੰਬ ਬਣ ਕੇ ਸਰਸੇ ਵਾਲੇ ਦੇ ਉੱਤੇ ਅਟੈਕ ਹੋਣਾ ਸੀ, ਉਹ ਫੜੇ ਗਏ। ਉਹ ਮੁਸਲਮਾਨ ਤੋਂ ਸਿੱਖ ਬਣੀ ਬੀਬੀ ਪ੍ਰਵੀਨ ਕੌਰ, ਜਿਹਨੇ ਆਪਣੇ ਆਪ ਨੂੰ ਮਨੁੱਖੀ ਬੰਬ ਬਣਾਇਆ, ਉਹ ਹੱਕਦਾਰ ਸੀਗੇ ਮਾਈ ਭਾਗੋ ਅਵਾਰਡ ਦੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਦਾਅ ਤੇ ਲਾਤਾ। ਅੱਗੇ ਆ ਜਾਓ, ਭਾਈ ਹਰਨੇਕ ਸਿੰਘ ਭੱਪ, ਤੁਸੀਂ ਸੁਣਿਆ ਹੋਣਾ ਨਾਂ ਭਾਈ ਹਰਨੇਕ ਸਿੰਘ ਭੱਪ ਦਾ, ਜਿਨ੍ਹਾਂ ਨੇ ਲੰਮਾ ਸਮਾਂ ਜੇਲ੍ਹ ਕੱਟੀ ਹੈ, ਹੁਣ ਬਾਹਰ ਨੇ। ਉਹਨਾਂ ਦੇ ਮਾਤਾ ਜੀ ਨੂੰ, ਭਾਈ ਹਰਨੇਕ ਸਿੰਘ ਭੱਪ ਦੇ ਮਾਤਾ ਜੀ ਨੂੰ 7 ਮਹੀਨੇ ਡੇਹਲੋਂ ਥਾਣੇ ਦੇ ਵਿੱਚ ਰੱਖਿਆ ਗਿਆ, ਹਵਾਲਾਤ 'ਚ। ਇੱਕ ਤਾਂ ਦਾ ਪਰਚਾ ਦੇ ਕੇ ਜੇਲ੍ਹ ਭੇਜ ਦੇਣਾ, ਕੋਈ ਸਿਸਟਮ ਕਰ ਦੇਣਾ, ਉਹ ਨਹੀਂ, ਬਿਨਾਂ ਕੋਈ ਚਾਰਜ ਲਾਏ, ਬਿਨਾਂ ਕੋਈ ਕਸੂਰ ਦੇ, ਬਿਨਾਂ ਕੋਈ ਗੱਲਬਾਤ ਕੀਤੇ, ਬਸ ਚੁੱਪ ਫੜ ਕੇ ਉੱਥੇ ਹਵਾਲਾਤ 'ਚ ਅੰਦਰ ਥਾਣੇ 'ਚ ਰੱਖਿਆ। ਤੇ ਭਾਈ ਹਰਨੇਕ ਸਿੰਘ ਭੱਪ ਨੇ ਲੰਮਾ ਸਮਾਂ ਜੇਲ੍ਹ ਕੱਟੀ। ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੇ ਟੌਰਚਰ ਸਹਿਆ, ਗੰਦੇ ਤੋਂ ਗੰਦਾ ਟੌਰਚਰ ਸਹਿਆ, ਇਸ ਜਿਹੜੀ ਭਾਰਤੀ ਹਕੂਮਤ ਦੇ ਜਿਹੜੇ ਕਰਿੰਦੇ ਸੀਗੇ, ਉਹਨਾਂ ਨੇ ਮਾਤਾ ਜੀ ਤੇ ਬਹੁਤ ਤਸ਼ੱਦਦ ਕੀਤਾ। ਉਹ ਮਾਤਾ ਸੀ ਅਸਲ ਦੇ ਵਿੱਚ ਹੱਕਦਾਰ ਮਾਈ ਭਾਗੋ ਅਵਾਰਡ ਦੀ। ਮਾਨ ਸਾਹਿਬ, ਉਹਨਾਂ ਨੂੰ ਆਪਣਾ ਹੱਕ ਨਹੀਂ ਸੀ ਬਣਦਾ ਵੀ ਉਹਨਾਂ ਨੂੰ ਜਾ ਕੇ ਆਪਾਂ ਮਾਈ ਭਾਗੋ ਅਵਾਰਡ ਦਈਏ, ਜਿਨ੍ਹਾਂ ਦੇ ਕੇਸ ਨੇ ਜਿਹੜੇ ਉਹ ਹੁਣ ਚਿੱਟੇ ਹੋ ਗਏ। ਤੇ ਜਦੋਂ ਸੰਘਰਸ਼ ਸੀ ਉਦੋਂ ਹਜੇ ਥੋੜ੍ਹੀ ਉਮਰ ਸੀਗੀ ਉਹਨਾਂ ਦੀ। ਭਾਈ ਹਰਨੇਕ ਸਿੰਘ ਭੱਪ ਨੇ ਤਾਂ ਆਪਣੀ ਜ਼ਿੰਦਗੀ ਲਾਤੀ। ਉਹ ਹੱਕਦਾਰ ਸੀ ਉਹਨਾਂ ਦੇ ਮਾਤਾ ਜੀ। ਤੇ ਬੀਬੀ ਹਰਦੀਪ ਕੌਰ, ਬੀਬੀ ਹਰਦੀਪ ਕੌਰ ਦਾ ਨਾਂ ਜਾਣਦੇ ਹੋ? ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਸਿੰਘ ਸਾਹਿਬ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਘਰ ਵਾਲੀ ਸੀਗੇ ਬੀਬੀ ਹਰਦੀਪ ਕੌਰ, ਜਿਨ੍ਹਾਂ ਦੇ ਉੱਤੇ ਪੁਲਿਸ ਨੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ, ਇੰਨਾ ਜ਼ਿਆਦਾ ਟੌਰਚਰ ਕੀਤਾ ਕਿ ਉਹਨਾਂ ਦੇ ਸਿਰ ਦੇ ਵਿੱਚ ਬ੍ਰੇਨ ਟਿਊਮਰ ਹੋ ਗਿਆ ਤੇ ਉਹ ਚੜ੍ਹਾਈ ਕਰ ਗਏ। ਉਹਨਾਂ ਨੇ ਸਿੱਖੀ ਸਿਦਕ ਕੇਸਾਂ ਤੇ ਸਵਾਸਾਂ ਸੰਗ ਨਿਭਾਇਆ। ਉਹ ਸੀਗੇ ਅਸਲ ਦੇ ਵਿੱਚ ਮਾਈ ਭਾਗੋ ਅਵਾਰਡ ਦੇ ਜਿਹੜੇ ਹੱਕਦਾਰ, ਬੀਬੀ ਹਰਦੀਪ ਕੌਰ ਸਮਰਾਲੇ ਤੋਂ ਸੀਗੇ। ਬੀਬੀ ਹਰਦੀਪ ਕੌਰ ਸਮਰਾਲਾ, ਤੁਸੀਂ ਸਰਚ ਮਾਰਿਓ। ਭਾਈ ਸਿੰਘ ਸਾਹਿਬ, ਭਾਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਘਰ ਵਾਲੇ ਸੀਗੇ, ਪਰਿਵਾਰ ਸੀ ਉਹਨਾਂ ਦਾ। ਉਹ ਤੋਂ ਅੱਗੇ ਆ ਜਾਓ, ਬੀਬੀ ਚਰਨਜੀਤ ਕੌਰ, ਵਾਈਫ ਆਫ ਰਣਜੀਤ ਸਿੰਘ ਨੀਟਾ, ਸਿੱਖ ਸੰਘਰਸ਼ ਦੇ ਵਿੱਚ ਬਹੁਤ ਵੱਡਾ ਨਾਂ ਹੈ, ਜਿਨ੍ਹਾਂ ਦੀ ਡੈਥ ਹੈ ਜਿਹੜੀ ਉਹ ਪਾਕਿਸਤਾਨ ਦੇ ਵਿੱਚ ਹੋ ਗਈ, ਬੀਬੀ ਚਰਨਜੀਤ ਕੌਰ ਦੀ। ਤੇ ਹਾਲੇ ਤੱਕ ਮੈਨੂੰ ਲੱਗਦਾ ਅਸੀਂ ਇੱਧਰ ਉਹਨਾਂ ਦਾ ਭੋਗ ਵੀ ਨਹੀਂ ਪਾਇਆ। ਉਹਨਾਂ ਨੇ ਸਿੱਖ ਸੰਘਰਸ਼ ਲੜਿਆ ਵੀ, ਦੇਖਿਆ ਵੀ, ਸਭ ਕੁਝ ਕੀਤਾ, ਉਜਾੜਾ ਵੀ ਹੋਇਆ ਉਹਨਾਂ ਪਰਿਵਾਰਾਂ ਦਾ। ਅਸਲ ਦੇ ਵਿੱਚ ਮਾਨ ਸਾਹਿਬ ਉਹ ਸੀਗੇ ਹੱਕਦਾਰ। ਅੱਗੇ ਆ ਜਾਓ। ਇੱਕ ਬੀਬੀ ਹੋਰ ਸੀਗੀ ਜਿਨ੍ਹਾਂ ਨੇ ਕੁਲਦੀਪ ਬਰਾੜ ਦੇ ਚਾਕੂ ਮਾਰਿਆ ਸੀ ਇੰਗਲੈਂਡ 'ਚ। ਕਾਫੀ ਲੰਮਾ ਟਾਈਮ ਉਹਨਾਂ ਨੇ ਜੇਲ੍ਹ ਕੱਟੀ ਹੈ। ਕੁਲਦੀਪ ਬਰਾੜ ਜੀ ਨੇ ਦਰਬਾਰ ਸਾਹਿਬ ਦੇ ਉੱਤੇ ਟੈਂਕ ਚੜ੍ਹਾਏ, ਤੋਪਾਂ ਚੜ੍ਹਾਈਆਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਇੰਗਲੈਂਡ ਦੇ ਵਿੱਚ ਆਪਦਾ ਵਧੀਆ ਕੰਮਕਾਰ ਸੀ, ਵਧੀਆ ਜੀਵਨ ਬਤੀਤ ਕਰਦੇ ਸੀ, ਪਰ ਅੰਦਰੋਂ ਦਰਦ ਸੀਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ, ਉਹਦੇ ਤੇ ਅਟੈਕ ਕੀਤਾ। ਉਸ ਬੀਬੀ ਨੂੰ ਸਾਡਾ ਹੱਕ ਨਹੀਂ ਸੀ ਬਣਦਾ ਮਾਈ ਭਾਗੋ ਅਵਾਰਡ ਦੇਣ ਦਾ, ਜਿਨ੍ਹਾਂ ਨੇ ਇਹ ਸੰਘਰਸ਼ ਅੱਗੇ ਲੰਘਾਤਾ? ਤੇ ਬਾਕੀ ਜਦੋਂ ਉਸ ਕੁੜੀ ਨੂੰ ਮਾਈ ਭਾਗੋ ਅਵਾਰਡ ਦੇ ਰਹੇ ਸੀ ਤਾਂ ਉਸ ਟਾਈਮ ਉੱਥੇ ਮੇਰੇ ਖਿਆਲ ਹੈ ਮੌਜੂਦ ਸੀਗੇ ਬੀਬੀ ਚਰਨਜੀਤ ਕੌਰ, ਮਾਤਾ ਜੀ ਸੀਗੇ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ, ਜਿਨ੍ਹਾਂ ਦਾ ਪਤੀ ਵੀ ਇਸ ਸਿੱਖ ਸੰਘਰਸ਼ ਦੇ ਵਿੱਚ ਸ਼ਹੀਦ ਹੋਇਆ। ਤੇ ਅੱਜ ਜਿਹੜਾ ਸੰਘਰਸ਼ ਲੜ ਰਹੇ ਹਾਂ, ਇਸ ਸੰਘਰਸ਼ ਨੂੰ ਪੀਕ ਤੇ ਰੱਖਣ ਵਾਲਾ ਸਾਡਾ ਸੂਰਮਾ ਵੀਰ ਭਾਈ ਅਵਤਾਰ ਸਿੰਘ ਖੰਡਾ, ਉਹਨਾਂ ਦੇ ਮਾਤਾ ਜੀ ਨੂੰ ਨਹੀਂ ਸੀ ਦੇਣਾ ਅਸੀਂ ਮਾਈ ਭਾਗੋ ਅਵਾਰਡ। ਕਿਉਂ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਫੇਮਸ ਨਹੀਂ ਹੈਗੇ। ਜੇ ਇਹ ਸੋਸ਼ਲ ਮੀਡੀਆ ਤੇ ਫੇਮਸ ਹੁੰਦੇ, ਫੇਰ ਚਾਰ ਬੰਦੇ ਇਹਨਾਂ ਨੂੰ ਦੇਖਦੇ, ਫੇਰ ਅਸੀਂ ਸ਼ਾਇਦ ਇਹਨਾਂ ਨੂੰ ਕਰਦੇ ਇਹਨਾਂ ਦੇ। ਕਿਉਂਕਿ ਮੈਂ ਉਸ ਬੀਬੀ ਦਾ ਵਿਰੋਧੀ ਨਹੀਂ ਹੈਗਾ, ਉਸ ਕੁੜੀ ਦਾ, ਉਹ ਭੈਣ ਦਾ ਵਿਰੋਧੀ ਨਹੀਂ ਹੈਗਾ। ਮੈਂ ਕਹਿਣਾ ਉਹ ਭੈਣ ਦੀ ਛੋਟੀ ਉਮਰ ਹੈ, ਅਜੇ ਹੋਰ ਬਥੇਰੇ ਉਤਾਰ ਚੜ੍ਹਾਅ ਆਉਣੇ ਨੇ, ਵੀ ਉਹ ਕਾਇਮ, ਚਲੋ ਕਿਰਪਾ ਕਰਨ ਗੁਰੂ ਸਾਹਿਬ, ਉਹ ਕਾਇਮ ਰੱਖ ਸਕੇ ਇਸ ਚੀਜ਼ ਨੂੰ। ਅੱਗੇ ਮੈਂ ਤੁਹਾਨੂੰ ਹੋਰ ਦੱਸਦਾ, ਬੀਬੀ ਰਣਜੀਤ ਕੌਰ ਵੱਡੀਆਂ ਬਾਠਾਂ, ਫਤਿਹਗੜ੍ਹ ਸਾਹਿਬ, ਉਹਨਾਂ ਬਾਰੇ ਸਰਚ ਕਰੋ, ਉਹਨਾਂ ਨੂੰ ਜਾਣੋ ਕੌਣ ਨੇ ਉਹ। ਉਹ ਵੀ ਹੱਕਦਾਰ ਨੇ ਮਾਈ ਭਾਗੋ ਅਵਾਰਡ ਦੇ। ਇੱਕ ਬੀਬੀ ਅੰਮ੍ਰਿਤਪਾਲ ਕੌਰ ਹੈ, ਜਿਹੜੇ ਪਿੱਛੇ ਜਿਹੇ ਫੜੇ ਗਏ ਸੀ, ਜਿਨ੍ਹਾਂ ਕੋਲੋਂ ਅਸਲਾ, 5 ਸਾਲ ਤਕਰੀਬਨ ਉਹਨਾਂ ਨੇ ਜੇਲ੍ਹ ਕੱਟੀ ਹੈ ਸਿੱਖ ਸੰਘਰਸ਼ ਵਾਸਤੇ।
ਉਹ ਵੀ ਉੱਠ ਕੇ ਤੁਰੇ ਸੀ ਸਿੱਖ ਸੰਘਰਸ਼ ਦੇ ਲਈ। ਚਲੋ ਫੜੇ ਗਏ, ਕੋਈ ਚੀਜ਼ ਸਾਡੀ ਸਿਰੇ ਚੜ੍ਹਦੀ ਹੈ, ਕੋਈ ਨਹੀਂ ਚੜ੍ਹਦੀ। ਉਹ ਬੀਬੀ ਹੱਕਦਾਰ ਸੀ ਮਾਈ ਭਾਗੋ ਅਵਾਰਡ ਦੀ, ਸਾਡਾ ਹੱਕ ਬਣਦਾ ਸੀ ਵੀ ਉਹਨਾਂ ਨੂੰ ਮਾਈ ਭਾਗੋ ਅਵਾਰਡ ਦਈਏ। ਇੱਕ ਆਪਣੀ ਭੈਣ ਹੈ ਬੀਬੀ ਸੁਰਿੰਦਰ ਕੌਰ, ਉਹ ਰੋਪੜ ਜੇਲ੍ਹ ਦੇ ਵਿੱਚ ਬੰਦ ਹੈ ਪਿਛਲੇ 6 ਸਾਲ ਤੋਂ। ਉਹਦੇ ਪਰਿਵਾਰ ਨੇ ਉਹਨੂੰ ਬੇਦਖਲ ਕਰਤਾ, ਪਿੱਛੇ ਉਹਦੇ ਉਹ ਜਾਂਦੇ ਨਹੀਂ। ਉਸ ਭੈਣ ਤੋਂ ਦੋ ਪਿਸਟਲ ਬਰਾਮਦ ਹੋ ਗਏ ਸੀ, ਉਹਦੇ ਉੱਤੇ UAPA ਲੱਗੀ ਹੋਈ ਹੈ, ਯੂਆਪਾ, ਠੀਕ ਹੈ ਜੀ। ਤੇ ਇਸ ਵਕਤ ਉਹ ਰੋਪੜ ਜੇਲ੍ਹ ਦੇ ਵਿੱਚ ਬੰਦ ਹੈ। ਉਹਨੂੰ ਅਵਾਰਡ ਨਹੀਂ ਦੇਣਾ ਤਾਂ ਘੱਟੋ ਘੱਟ ਉਸ ਭੈਣ ਦੀ ਮੁਲਾਕਾਤ ਹੀ ਕਰਿਓ, ਚਾਰ ਗੰਢੇ ਹੀ ਦੇ ਆਓ ਉਸ ਭੈਣ ਨੂੰ, ਰੋਟੀ ਤਾਂ ਚੱਜ ਨਾਲ ਖਾ ਲੇ। ਉਹ ਨਰਸ ਸੀਗੀ ਭੈਣ, ਪਰ ਸਿੱਖ ਸੰਘਰਸ਼ ਬਾਰੇ ਪੜ੍ਹਦੀ ਸੀ, ਸਮਝਦੀ ਸੀ ਸਾਰੀ ਗੱਲ ਨੂੰ, ਉਹ ਇਸ ਲਾਈਨ ਦੇ ਵਿੱਚ ਤੁਰੀ। ਚਲੋ ਦੋ ਪਿਸਟਲ ਉਹ ਤੋਂ ਬਰਾਮਦ ਹੋ ਗਏ, ਯੂਆਪਾ ਲੱਗ ਗਿਆ, 6 ਸਾਲ ਹੋ ਗਏ, ਰੋਪੜ ਜੇਲ੍ਹ ਦੇ ਵਿੱਚ ਬੰਦ ਹੈ। ਅਵਾਰਡ ਨਹੀਂ ਸੀ ਦੇਣਾ, ਘੱਟੋ ਘੱਟ ਆਪਾਂ ਜਾ ਕੇ ਉਹਦੀ ਮੁਲਾਕਾਤ ਹੀ ਕਰਿਓ, ਰਹਿਣ ਦਿਓ ਅਵਾਰਡ ਦੇਣ ਨੂੰ। ਤੇ ਭਾਈ ਸੁਰਜੀਤ ਸਿੰਘ ਪੈਂਟਾ, ਜਿਨ੍ਹਾਂ ਦੇ ਪਰਿਵਾਰ ਦੇ 13 ਜੀ, ਉਹਨਾਂ ਦੀ ਮਾਤਾ ਜੀ, ਜਿਨ੍ਹਾਂ ਨੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਪਨਾਹ ਦੇ ਮਸਲੇ 'ਚ ਜਾਂ ਇਹ ਸਾਰੇ ਸਿਸਟਮ ਦੇ ਵਿੱਚ, ਸੰਘਰਸ਼ ਦੇ ਵਿੱਚ 3 ਸਾਲ ਜੇਲ੍ਹ ਕੱਟੀ ਹੈ, ਉਹਨਾਂ ਤੇ ਪਰਚਾ ਹੋਇਆ ਸੀ ਤੇ ਉਹਨਾਂ ਦੇ ਪਰਿਵਾਰ ਦੇ 13 ਜੀ ਸ਼ਹੀਦ ਹੋ ਗਏ। ਤੇ ਅੱਜ ਉਹ ਮਾਤਾ ਪੰਥ ਵੱਲ ਵੇਖਦੀ ਹੈ, ਸਾਡਾ ਹੱਕ ਨਹੀਂ ਬਣਦਾ ਵੀ ਘੱਟੋ ਘੱਟ ਜੇ ਅਸੀਂ ਮਾਤਾ ਨੂੰ ਅਵਾਰਡ ਨਹੀਂ ਦੇਣਾ, ਮਾਈ ਭਾਗੋ ਦਾ ਅਵਾਰਡ ਨਹੀਂ ਦੇਣਾ, ਤਾਂ ਘੱਟੋ ਘੱਟ ਜਾ ਕੇ ਉਸ ਪਰਿਵਾਰ ਦੇ ਇੱਕ ਸਰੋਪਾ ਤਾਂ ਪਾ ਦਈਏ ਯਾਰ, ਕੋਈ ਰਾਸ਼ਨ ਦਾ ਪਹੁੰਚ ਤਾਂ ਕਰ ਦਈਏ ਉਹਨਾਂ ਪਰਿਵਾਰਾਂ ਤੱਕ ਅਸੀਂ। ਪਰ ਅਸੀਂ ਕਾਹਲੇ ਪੈ ਜਾਂਦੇ ਹਾਂ, ਕਿਉਂਕਿ ਬਹੁਤੇ ਲੋਕ ਸੋਸ਼ਲ ਮੀਡੀਆ ਦੀ ਜ਼ਿੰਦਗੀ ਨੂੰ ਹੀ ਸਭ ਕੁਝ ਸਮਝੀ ਬੈਠੇ ਨੇ, ਜਾਂ ਜਿਹੜੇ ਸਾਡੇ ਲੀਡਰ ਨੂੰ ਇਹ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਮਾੜਾ ਜਿਹਾ ਅੱਪ ਹੁੰਦਾ ਉਹਨੂੰ ਖਿੱਚ ਲਓ। ਪਹਿਲਾਂ ਸੋਨੀਆ ਮਾਨ ਨੂੰ ਨੇੜੇ ਲਾਈ ਬੈਠੇ ਸੀ, ਚਲੋ ਉਹ ਵੀ ਕਿਰਪਾਨ ਫੜ ਕੇ ਕਹਿੰਦੀ ਸੀ ਮੇਰੇ ਤੇ ਦਿਓ ਪਰਚਾ, ਉਹ ਕਿੱਧਰ ਚਲੀ ਗਈ। ਸੋ ਜਿਨ੍ਹਾਂ ਨੇ ਸਿੱਖ ਸੰਘਰਸ਼ ਲੜਿਆ, ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਰੁਲ ਗਏ, ਜਿਨ੍ਹਾਂ ਨੂੰ ਗੁੱਤਾਂ ਤੋਂ ਫੜ ਕੇ ਇਹ ਜ਼ਾਲਮ ਪੁਲਿਸ ਵਾਲੇ ਲੈ ਗਏ ਥਾਣਿਆਂ ਦੇ ਵਿੱਚ, 6-6 ਮਹੀਨੇ ਬਿਨਾਂ ਗੱਲ ਤੋਂ ਬੰਦ ਰੱਖਿਆ, ਉਹਨਾਂ ਬੀਬੀਆਂ ਨੂੰ ਨਹੀਂ ਦੇਣਾ ਮਾਈ ਭਾਗੋ ਅਵਾਰਡ?
ਆਪਾਂ ਕਿਸੇ ਦੇ ਮੈਂ ਵਿਰੁੱਧ, ਮੈਂ ਫੇਰ ਕਹਿੰਦਾ ਵੀ ਇਹ ਵਿਰੁੱਧ ਨਹੀਂ ਹੈਗਾ ਮੈਂ ਉਸ ਭੈਣ ਦੇ, ਚਲੋ ਵਧੀਆ ਗੱਲ ਹੈ, ਉਹਨੂੰ ਦੇਖ ਕੇ ਹੋਰ ਕੁੜੀਆਂ ਦੇ ਵਿੱਚ ਵੀ ਇਸ ਚੀਜ਼ ਦੀ ਸਪਿਰਿਟ ਆਊਗੀ ਵੀ ਕਿਵੇਂ ਜੇ ਪ੍ਰਸ਼ਾਸਨ ਵੀ ਚਾਹੇ ਜ਼ਾਲਮ ਬਣ ਕੇ ਤੁਹਾਡੇ ਤੇ ਚੜ੍ਹ ਕੇ ਆਉਂਦਾ, ਕਿਵੇਂ ਉਹਨੂੰ ਜਵਾਬ ਦੇਣਾ। ਇਹ ਗੱਲ ਠੀਕ ਹੈ, ਇਸ ਗੱਲ ਨਾਲ ਸਹਿਮਤ ਹਾਂ ਮੈਂ। ਨਾ ਮੈਨੂੰ ਕੋਈ ਜੈਲਸੀ ਹੈ ਵੀ ਉਸ ਭੈਣ ਨੂੰ ਕਿਉਂ ਤੁਸੀਂ ਮਾਈ ਭਾਗੋ ਅਵਾਰਡ ਦਿੱਤਾ। ਮੈਂ ਕਹਿ ਰਿਹਾ ਉਸ ਭੈਣ ਦੀ ਉਮਰ ਨਿਆਣੀ ਆ, ਜੇ ਹੋਰ ਉਤਾਰ ਚੜ੍ਹਾਅ ਆਉਣੇ ਨੇ ਵੀ ਉਹ ਚੀਜ਼ ਨੂੰ ਕਾਇਮ ਵੀ ਰੱਖ ਸਕੇ, ਇਹ ਵੀ ਅਰਦਾਸ ਨਾਲ ਕਰ ਦਿਓ। ਤੇ ਜਿਹੜੇ ਪਰਿਵਾਰ ਨੇ ਮੈਂ ਤੁਹਾਨੂੰ ਆਹ ਗਿਣਾਏ ਨੇ, ਮੇਰੇ ਖਿਆਲ 'ਚ 15, 13, 14 ਭੈਣਾਂ ਤੇ 13, 15 ਪਰਿਵਾਰ ਮੈਂ ਤੁਹਾਨੂੰ ਗਿਣਾਤੇ। ਭਾਈ ਸੁਰਿੰਦਰ ਸਿੰਘ ਠੀਕਰੀ ਵਾਲੇ ਨਾਲ ਮੇਰੀ ਇਸ ਵਿਸ਼ੇ ਤੇ ਗੱਲਬਾਤ ਹੋਈ ਸਾਰੀ, ਤੇ ਉਹਨਾਂ ਨੇ ਬੜੀ ਸਹਿਯੋਗ ਕਰਕੇ ਸਾਰੀਆਂ ਗੱਲਾਂ ਬਾਤਾਂ ਮੇਰੇ ਨਾਲ ਸ਼ੇਅਰ ਕਰੀਆਂ, ਮੈਂ ਵੀ ਸੁਣੀਆਂ, ਸਮਝੀਆਂ। ਤੇ ਮੈਨੂੰ ਲੱਗਿਆ ਵੀ ਇਹ ਗੱਲ ਜ਼ਰੂਰੀ ਹੈ ਆਪਾਂ ਉਹਨਾਂ ਸਾਰਿਆਂ ਨੂੰ ਦੱਸ ਦਈਏ ਵੀ ਭਾਈ ਸਿੱਖ ਸੰਘਰਸ਼ ਲੜਨ ਵਾਲੀਆਂ ਬੀਬੀਆਂ ਜਾਂ ਸਿੱਖ ਸੰਘਰਸ਼ ਲੜਨ ਵਾਲੇ ਪਰਿਵਾਰ ਜਿਨ੍ਹਾਂ ਦੇ ਸਾਰੇ ਬੰਦੇ ਸ਼ਹੀਦ ਹੋ ਗਏ, ਪਰਿਵਾਰ ਦੇ ਵਿੱਚ ਸਿਰਫ ਬੀਬੀਆਂ ਰਹਿ ਗਈਆਂ, ਉਹ ਬੀਬੀਆਂ ਜਿਨ੍ਹਾਂ ਨੇ ਸਿੱਖੀ ਸਿਦਕ ਕਾਇਮ ਰੱਖਿਆ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਤੱਕ ਨਿਭਾਉਣ ਦਾ ਪ੍ਰਣ ਕੀਤਾ ਹੋਇਆ, ਉਹ ਬੀਬੀਆਂ ਨੂੰ ਜ਼ਰੂਰ ਮਾਨ ਸਾਹਿਬ ਤੁਸੀਂ ਸਨਮਾਨਿਤ ਵੀ ਕਰੋ, ਉਹਨਾਂ ਨੂੰ ਸਰੋਪਾਉ ਵੀ ਦਿਓ, ਉਹਨਾਂ ਦੀਆਂ ਪ੍ਰੋਬਲਮਾਂ ਵੀ ਦੇਖੋ, ਪਰਿਵਾਰ ਕਿਵੇਂ ਚੱਲ ਰਹੇ ਨੇ, ਰੋਟੀ ਪਾਣੀ ਦਾ ਕਿਵੇਂ ਚੱਲ ਰਿਹਾ ਸਿਸਟਮ, ਉਹ ਵੀ ਆਪਾਂ ਚੈੱਕ ਕਰੀਏ ਮਾੜਾ ਜਿਹਾ ਤੇ ਉਹ ਵੀ ਦੱਸੀਏ। ਇਹ ਨਹੀਂ ਹੈਗਾ ਵੀ ਜੇ ਕੋਈ ਸੋਸ਼ਲ ਮੀਡੀਆ ਤੇ ਉੱਠ ਖੜਿਆ, ਆਪਾਂ ਚੱਕ ਕੇ ਉਹਦੇ ਸਰੋਪਾ ਪਾਤਾ, ਵਾਹ ਜੀ ਵਾਹ ਹੋ ਗਈ, ਇਹ ਨਹੀਂ ਯਾਰ ਗੱਲ। ਮਾੜਾ ਜਿਹਾ ਸਾਨੂੰ ਸੋਚ ਸਮਝ ਕੇ ਸਾਰਾ ਸਿਸਟਮ ਕਰਨਾ ਪੈਣਾ ਹੈ ਵੀ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਗੱਲਾਂ ਤਾਂ ਹੋਰ ਬੜੀਆਂ ਨੇ ਜਿਹੜੀਆਂ ਮੈਂ ਕਹਿ ਦੇਣੀਆਂ, ਪਰ ਇਹਨਾਂ ਨੇ ਫਿਰ ਉਹਦੀ ਸਰਟੀਫਿਕੇਟ ਦੇ ਦੇਣਾ। ਦੋ ਚਾਰ ਸਰਟੀਫਿਕੇਟ ਤਾਂ ਸਾਡੇ ਬੰਦੇ ਹੱਥ ਚੱਕੀ ਫਿਰਦੇ ਹੁੰਦੇ ਨੇ ਵੀ ਜੇ ਤੂੰ ਮੇਰੇ ਨਾਲ ਸਹਿਮਤ ਆ ਤਾਂ ਠੀਕ ਹੈ, ਜੇ ਮੈਂ ਮਾਨ ਸਾਹਿਬ ਦੇ ਮਾੜਾ ਜਿਹਾ ਆਹ ਗੱਲ ਕਹਿਤੀ ਤਾਂ ਉਹਨਾਂ ਨੇ ਸਰਟੀਫਿਕੇਟ ਦੇ ਦੇਣਾ ਵੀ ਇਹ ਤਾਂ ਬਾਦਲਾਂ ਦਾ ਬੰਦਾ ਹੈ ਜਾਂ ਇਹ ਬੀਜੇਪੀ ਦਾ ਬੰਦਾ ਹੈ ਜਾਂ ਫਿਰ ਇਹ ਏਜੰਸੀਆਂ ਦਾ ਬੰਦਾ ਹੈ। ਏਜੰਸੀਆਂ ਦਾ ਬੰਦਾ ਤਾਂ ਇਹ ਕਹਿੰਦੇ ਨੇ, ਹਾਂ, ਬਾਬਾ ਬਲਵੀਰ ਸਿੰਘ ਭੋਤਨੇ ਦੀ ਸਿੰਘਣੀ, ਜਿਹਨੇ 7 ਸਾਲ ਜੇਲ੍ਹ ਕੱਟੀ ਨਾਲ ਪਿਸਟਲ ਫੜ ਕੇ, ਬਾਬਾ ਬਲਬੀਰ ਸਿੰਘ ਭੋਤਨੇ ਦੇ ਨਾਲ ਪਿਸਟਲ ਫੜ ਕੇ ਸੰਘਰਸ਼ ਲੜਿਆ ਤੇ 7 ਸਾਲ ਉਸ ਬੀਬੀ ਨੇ ਜੇਲ੍ਹ ਕੱਟੀ ਹੈ। ਉਹ ਬੀਬੀ ਅੱਜ ਵੀ ਸਾਬਤ ਸੂਰਤ ਹੈ। ਉਹ ਬੀਬੀ ਵੀ ਯਾਰ ਹੱਕਦਾਰ ਹੈ ਮਾਨ ਸਾਹਿਬ ਅਵਾਰਡ ਦੇ। ਉਹਨਾਂ ਨੂੰ ਵੀ ਅਵਾਰਡ ਆਪਾਂ ਦਈਏ ਤੇ ਉਹਨਾਂ ਦੇ ਪਰਿਵਾਰ ਦਾ ਜਾ ਕੇ ਦੇਖੀਏ ਵੀ ਗੁਜ਼ਾਰਾ ਕਿਵੇਂ ਚੱਲਦਾ ਯਾਰ, ਕਿਵੇਂ ਉਹ ਸਿਸਟਮ ਚਲਾ ਰਹੇ ਨੇ।
ਇਹ ਚੀਜ਼ਾਂ ਜ਼ਰੂਰ ਜਿਹੜੀਆਂ ਨੇ ਤੁਸੀਂ ਇਗਨੋਰ ਨਾ ਕਰੋ ਇਹਨਾਂ ਚੀਜ਼ਾਂ ਨੂੰ, ਇਹ ਚੀਜ਼ਾਂ ਨੂੰ ਸਮਝੋ। ਮਾੜਾ ਜਿਹਾ ਆਪਣੇ ਸਿੰਘਾਂ ਦੀ ਥੋੜ੍ਹੀ ਜਿਹੀ ਡਿਊਟੀ ਲਾਓ। ਪਤਾ ਨਹੀਂ ਕੀ ਚੱਕਰ ਹੈ ਮਾਨ ਸਾਹਿਬ, ਇਹ ਤੁਹਾਨੂੰ ਗੱਲ ਹੋ ਸਕਦਾ ਕੌੜੀ ਲੱਗੇ, ਤੁਹਾਡਾ ਜਿਹੜਾ ਆਲਾ ਦੁਆਲਾ ਹੈ ਜਾਂ ਜਿਹੜੇ ਥੋੜ੍ਹੇ ਜਿਹੇ ਪ੍ਰਧਾਨ ਹੋਣੀਂ ਨੇ, ਉਹਨਾਂ ਨੂੰ ਤਾਂ ਸਿੱਖ ਸੰਘਰਸ਼ ਜਿਨ੍ਹਾਂ ਨੇ ਲੜਿਆ, ਹਥਿਆਰਬੰਦ ਸੰਘਰਸ਼ ਲੜਿਆ, ਪਤਾ ਨਹੀਂ ਕਿਉਂ ਉਹ ਤਾਂ ਬੁਰੇ ਹੀ ਲੱਗਦੇ ਨੇ ਕੁਝ ਬੰਦਿਆਂ ਨੂੰ ਛੱਡ ਕੇ। ਤੁਹਾਡੇ ਇੱਕ ਬੋਲ ਤੇ ਮਾਨ ਸਾਹਿਬ ਉਹਨਾਂ ਪਰਿਵਾਰਾਂ ਦੇ ਹਾਲਾਤ ਬਦਲ ਜਾਣਗੇ। ਤੁਹਾਡੀ ਇੱਕ ਰਿਕੁਐਸਟ ਤੇ ਸਿੱਖ ਸੰਗਤ ਨੇ ਉਹਨਾਂ ਪਰਿਵਾਰਾਂ ਨੂੰ ਰੋਟੀ ਦਾ ਰੁਜ਼ਗਾਰ ਪੈਦਾ ਕਰਕੇ ਦੇ ਦੇਣਾ, ਸਿਰਫ ਤੁਹਾਡੇ ਇੱਕ ਬੋਲ ਤੇ। ਕਿਰਪਾ ਕਰੋ, ਜਿਹੜੇ ਮੈਂ ਆਹ 15-16 ਪਰਿਵਾਰ ਤੁਹਾਨੂੰ ਗਿਣਾਏ ਨੇ, ਇਹਨਾਂ ਪਰਿਵਾਰਾਂ ਵੱਲ ਝਾਤੀ ਮਾਰ ਲਓ, ਕਿਰਪਾ ਕਰਿਓ। ਸੋ ਹੋਰ ਵੀ ਗੱਲਾਂ ਬੜੀਆਂ ਸੀ ਕਹਿਣ ਵਾਲੀਆਂ, ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਤੇ ਆਪਾਂ ਹੁਣ ਥੋੜ੍ਹੇ ਦਿਨਾਂ ਤੱਕ ਇੱਕ ਸਿਸਟਮ ਸੈਟਅਪ ਕਰਕੇ ਸ਼ੁਰੂਆਤ ਕਰਾਂਗੇ। ਰੋਜ਼ ਇੱਕ ਪੱਕੇ ਟਾਈਮ ਤੇ ਲਾਈਵ ਹੋਇਆ ਕਰਾਂਗੇ ਤੇ ਸਾਰੇ ਜਿਹੜੇ ਵੀਰ ਜਿਹਨੇ ਕਾਲ ਕਰਨੀ ਆ, ਉਹ ਕਾਲ ਕਰਕੇ ਵਿੱਚ ਜੁੜਿਆ ਕਰਨਗੇ ਤੇ ਸਾਰਾ ਸਿਸਟਮ ਹੈ ਜਿਹੜਾ ਆਪਾਂ ਵਧੀਆ ਤਰੀਕੇ ਨਾਲ ਚਲਾਵਾਂਗੇ। ਕੋਸ਼ਿਸ਼ ਕਰਾਂਗੇ ਵੀ ਆਪਾਂ ਸਾਰੀ ਗੱਲ ਪੰਥ ਦੇ ਮੂਹਰੇ ਰੱਖੀਏ, ਬਾਕੀ ਪੰਥ ਆਪਦਾ ਫੈਸਲਾ ਆਪ ਕਰੇ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਨੇ ਜਿਹੜੀਆਂ ਉਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।